ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਇੱਕ ਨਵੀਂ ਕਹਾਣੀ ਦੇ ਨਾਲ। ਇੱਕ ਮਿਲਦੀ ਜੁਲਦੀ ਕਹਾਣੀ ਮੈਂ ਪਹਿਲਾਂ ਵੀ ਸੁਣਾਈ ਸੀ, ਪਰ ਮੈਨੂੰ ਇਹ ਵੀ ਕਹਾਣੀ ਵਧੀਆ ਲੱਗੀ, ਮੈਂ ਜ਼ਰੂਰ ਤੁਹਾਨੂੰ ਸੁਣਾਉਂਗਾ। ਇਹ ਇੱਕ ਵਪਾਰੀ ਦੀ ਕਹਾਣੀ ਹੈ। ਬਹੁਤ ਵੱਡਾ ਵਪਾਰੀ ਸੀ, ਸ਼ਹਿਰ ਦਾ ਸਭ ਤੋਂ ਵੱਡਾ ਕਹਿ ਲਓ ਕਿ ਬਿਜ਼ਨਸਮੈਨ ਸੀਗਾ, ਬਹੁਤ ਕਾਮਯਾਬ ਬਿਜ਼ਨਸਮੈਨ। ਸਵੇਰੇ ਸਵੇਰੇ ਪਾਰਕ ਜਾਂਦਾ ਸੀ ਉਹ ਆਪਣੇ ਫਾਦਰ ਦੇ ਨਾਲ, ਟਹਿਲਦਾ ਸੀ ਉੱਥੇ। ਇੱਕ ਦਿਨ ਕੀ ਹੁੰਦਾ, ਉਹਦਾ ਮੂਡ ਨਹੀਂ ਸੀਗਾ ਕਿ ਮੈਂ ਸੈਰ ਨਹੀਂ ਕਰਨੀ, ਉਹ ਇੱਕ ਬੈਂਚ ਦੇ ਉੱਤੇ ਪਾਰਕ ਦੇ ਵਿੱਚ ਜਾ ਕੇ ਬਹਿ ਜਾਂਦਾ। ਬੜਾ ਉਦਾਸ ਸੀਗਾ, ਉਹਨੂੰ ਨਹੀਂ ਸਮਝ ਆ ਰਹੀ ਕਿ ਉਦਾਸ ਕਿਉਂ ਆ ਮੈਂ। ਕਾਫੀ ਦੇਰ ਬੈਠਦਾ, ਸੋਚੀ ਜਾਂਦਾ, ਕੁਝ ਸੋਚੀ ਜਾਂਦਾ। ਕੁਝ ਦੇਰ ਬਾਅਦ ਆਪਣੀ ਸੈਰ ਪੂਰੀ ਕਰਕੇ ਉਹਦੇ ਜਿਹੜੇ ਫਾਦਰ ਨੇ ਨਾਲ ਆ ਕੇ ਉਹਦੇ ਬਹਿ ਜਾਂਦੇ ਤੇ ਉਹਨੂੰ ਪੁੱਛਦੇ ਆ ਵੀ ਅੱਜ ਤੂੰ ਠੀਕ ਨਹੀਂ ਲੱਗਦਾ, ਨਾ ਤੂੰ ਸੈਰ ਕੀਤੀ ਆ ਤੇ ਇੱਥੇ ਉਦਾਸ ਜਿਹਾ ਬੈਠਾ ਵਾਂ, ਵੀ ਸਭ ਕੁਝ ਠੀਕ ਆ? ਤਾਂ ਉਹ ਕੁਝ ਕਹਿਣਾ ਚਾਹ ਰਿਹਾ ਤੇ ਉਹ ਸ਼ੁਰੂ ਕਰ ਲੈਂਦਾ ਆਪਣੀਆਂ ਗੱਲਾਂ ਸਾਂਝੀਆਂ ਕਰਨੀਆਂ ਆਪਣੇ ਪਿਓ ਦੇ ਨਾਲ। ਉਹ ਕਹਿੰਦਾ, ਪਾਪਾ ਵੀ ਮੈਂ ਜਦੋਂ ਸਕੂਲ ਦੇ ਵਿੱਚ ਸੀਗਾ ਤੇ ਮੈਨੂੰ ਇਹ ਲਾਲਚ ਆਉਣਾ ਸ਼ੁਰੂ ਹੋਇਆ ਹੌਲੀ ਹੌਲੀ ਕਿ ਮੈਂ ਕੁਝ ਪ੍ਰਾਈਜ਼ ਜਿੱਤਾਂ, ਤੇ ਮੈਂ ਉਹ ਜਿੱਤ ਵੀ ਲਏ। ਛੋਟੀ ਕਲਾਸ ਦੇ ਵਿੱਚ ਦੋ ਕੁ ਪ੍ਰਾਈਜ਼ ਜਿੱਤੇ ਤੇ ਮੈਨੂੰ ਲੱਗਦਾ ਸੀ ਮੈਨੂੰ ਖੁਸ਼ੀ ਮਿਲੂਗੀ। ਪ੍ਰਾਈਜ਼ ਜਿੱਤੇ, ਖੁਸ਼ੀ ਮਿਲੀ, ਦੋ ਦਿਨ ਉਹ ਖੁਸ਼ੀ ਰੁਕੀ ਤੇ ਬਾਅਦ ਚ ਫਿਰ ਸਾਰਾ ਕੁਝ ਨਾਰਮਲ ਹੋ ਗਿਆ। ਐਦਾਂ ਕਰਦੇ ਕਰਦੇ ਵੱਡੇ ਹੁੰਦੇ ਗਏ ਤੇ ਮੈਨੂੰ ਲੱਗਿਆ ਵੀ ਮੇਰਾ ਜਿਹੜਾ ਸਕੂਲ ਆ ਉਹ ਖਤਮ ਹੋਊਗਾ ਜਦੋਂ, ਵੀ ਸ਼ਾਇਦ ਮੈਨੂੰ ਫਿਰ ਬਹੁਤ ਸਾਰੀ ਖੁਸ਼ੀ ਮਿਲੂਗੀ ਜਦੋਂ ਮੇਰੀ ਸਕੂਲਿੰਗ ਪੂਰੀ ਹੋ ਗਈ। ਸਕੂਲਿੰਗ ਵੀ ਕਹਿੰਦਾ ਮੇਰੀ ਪੂਰੀ ਹੋ ਗਈ ਤੇ ਫਿਰ ਸਾਰਾ ਕੁਝ ਨਾਰਮਲ ਸੀ, ਕੁਝ ਦਿਨਾਂ ਦੀ ਖੁਸ਼ੀ ਸੀ। ਕਹਿੰਦਾ ਫਿਰ ਮੈਨੂੰ ਲੱਗਿਆ ਵੀ ਮੇਰਾ ਜਦੋਂ ਕਾਲਜ ਪੂਰਾ ਹੋ ਗਿਆ, ਮੈਂ ਜਦੋਂ ਗ੍ਰੈਜੂਏਸ਼ਨ ਕਰ ਲਈ ਤੇ ਉਦੋਂ ਮੈਨੂੰ ਸ਼ਾਇਦ ਖੁਸ਼ੀ ਮਿਲ ਜੂਗੀ। ਉਹ ਵੀ ਸਾਰਾ ਕੁਝ ਪੂਰਾ ਹੋ ਗਿਆ, ਮੇਰਾ ਕਾਲਜ ਵੀ ਖਤਮ ਹੋ ਗਿਆ, ਖੁਸ਼ੀ ਮਿਲੀ, ਪਰ ਫਿਰ ਸਾਰਾ ਕੁਝ ਨਾਰਮਲ ਹੋ ਗਿਆ, ਬਹੁਤੀ ਦੇਰ ਟਿਕੀ ਨਹੀਂ ਖੁਸ਼ੀ। ਫਿਰ ਕਹਿੰਦਾ ਮੈਂ ਜੌਬ ਲਈ ਟਰਾਈ ਕਰਨ ਲੱਗ ਗਿਆ ਵੀ ਮੈਨੂੰ ਜੌਬ ਮਿਲ ਜੇ ਵਧੀਆ ਤੇ ਫਿਰ ਮੈਨੂੰ ਸ਼ਾਇਦ ਖੁਸ਼ੀ ਲੱਭ ਜੂ ਕਿਤੋਂ। ਮੈਨੂੰ ਜੌਬ ਵੀ ਮਿਲ ਗਈ। ਕਹਿੰਦਾ ਜੌਬ ਵੀ ਜਦੋਂ ਮੈਂ ਰੂਟੀਨ 'ਚ ਜਾਣ ਲੱਗ ਗਿਆ ਤੇ ਉਹ ਤੋਂ ਵੀ ਮੈਂ ਬੋਰ ਹੋ ਗਿਆ, ਖੁਸ਼ੀ ਨਹੀਂ ਮਿਲੀ। ਫਿਰ ਲੱਗਿਆ ਵੀ ਕੋਈ ਹੋਰ ਵਧੀਆ ਜੌਬ, ਇਸ ਤੋਂ ਵੀ ਉੱਤੇ ਜੌਬ ਮਿਲੂਗੀ, ਮੇਰੀ ਸੈਲਰੀ ਵੱਧ ਜੂਗੀ, ਫਿਰ ਸ਼ਾਇਦ ਮੈਨੂੰ ਬਹੁਤ ਸਾਰੀਆਂ ਖੁਸ਼ੀਆਂ ਮਿਲ ਜਾਣਗੀਆਂ। ਉਹ ਵੀ ਹੋ ਗਿਆ। ਕਹਿੰਦਾ ਮੈਂ ਕੰਪਨੀ ਬਦਲ ਲਈ ਤੇ ਬਾਅਦ ਦੇ ਵਿੱਚ ਮੇਰੀ ਸੈਲਰੀ ਵੀ ਬਹੁਤ ਵਧੀਆ ਹੋ ਗਈ, ਪਰ ਖੁਸ਼ੀ ਨਹੀਂ ਲੱਭੀ। ਥੋੜ੍ਹੇ ਦਿਨ ਦੀ ਖੁਸ਼ੀ ਹੁੰਦੀ ਸੀ, ਸਾਰਾ ਕੁਝ ਨਾਰਮਲ ਹੋ ਜਾਂਦਾ ਸੀ। ਫਿਰ ਕਹਿੰਦਾ ਵੀ ਮੈਂ ਸੋਚਿਆ ਵੀ ਮੈਂ ਇੱਕ ਬਿਜ਼ਨਸਮੈਨ ਬਣਾਂ ਤੇ ਮੈਂ ਫਿਰ ਖੁਸ਼ ਹੋਊਂਗਾ, ਵੀ ਇਹ ਨੌਕਰੀ 'ਚ ਬੰਦਸ਼ ਬਹੁਤ ਆ, ਆਪਣੇ ਕੰਮ 'ਚ ਆ ਕੇ ਮੈਂ ਖੁਸ਼ ਹੋ ਜਾਊਂਗਾ। ਫਿਰ ਕਹਿੰਦਾ ਉਹ ਵੀ ਪੂਰਾ ਹੋ ਗਿਆ ਜੀ ਟਾਰਗੇਟ, ਬਿਜ਼ਨਸਮੈਨ ਵੀ ਮੈਂ ਬਣ ਗਿਆ, ਨੌਕਰੀ ਛੱਡ ਕੇ ਬਹੁਤ ਸੋਹਣਾ ਪੈਸਾ ਕਮਾਉਣ ਲੱਗ ਗਿਆ ਤੇ ਮੈਂ ਇੰਨੀ ਮਿਹਨਤ ਕੀਤੀ, ਅੱਜ ਸ਼ਹਿਰ ਦੇ ਵਿੱਚ ਮੇਰੇ ਕੋਈ ਬਰਾਬਰ ਨਹੀਂ ਲੱਗਦਾ, ਮੇਰੇ ਜਿੰਨਾ ਕੋਈ ਵਪਾਰ ਨਹੀਂ ਕਰਦਾ ਹੋਣਾ, ਮੇਰੇ ਜਿੰਨਾ ਕਿਸੇ ਨੇ ਪੈਸਾ ਨਹੀਂ ਕਮਾਇਆ ਪੂਰੇ ਸ਼ਹਿਰ ਦੇ ਵਿੱਚ। ਤੇ ਖੁਸ਼ੀ ਆ ਜਿਹੜੀ ਕਹਿੰਦਾ ਮੈਨੂੰ ਫੇਰ ਵੀ ਨਹੀਂ ਮਿਲ ਰਹੀ। ਹੁਣ ਤਾਂ ਹੋਰ ਵੀ ਉਲਝਣਾਂ ਦੇ ਵਿੱਚ ਮੈਂ ਉਲਝਦਾ ਜਾ ਰਿਹਾ ਵਾਂ ਤੇ ਜ਼ਿੰਦਗੀ ਨੂੰ ਮਾਣਨ ਦਾ, ਆਪਣੇ ਪਰਿਵਾਰ ਨੂੰ ਸਮਾਂ ਵੀ ਨਹੀਂ ਦੇ ਪਾ ਰਿਹਾ, ਤੇ ਮੈਨੂੰ ਲੱਗਦਾ ਕਿ ਹੁਣ ਤਾਂ ਸਾਰਾ ਕੁਝ ਖਤਮ ਆ, ਵੀ ਮੈਂ ਹੁਣ ਇੰਨਾ ਵੱਡਾ ਬਿਜ਼ਨਸ ਜਿਹੜਾ ਖੜ੍ਹਾ ਕਰ ਲਿਆ, ਇਹਨੂੰ ਛੱਡ ਵੀ ਨਹੀਂ ਸਕਦਾ। ਤੇ ਬਸ ਉਹ ਖੁਸ਼ੀਆਂ ਕਿਤੇ ਪਿੱਛੇ ਹੀ ਰਹਿ ਗਈਆਂ, ਨਹੀਂ ਮਿਲੀਆਂ ਖੁਸ਼ੀਆਂ।
ਉਹਦਾ ਪਿਓ ਸਾਰੀ ਗੱਲ ਸੁਣੀ ਜਾਂਦਾ, ਉਹਨੂੰ ਕਹਿੰਦਾ ਵੀ ਤੇਰੀ ਮੈਂ ਗੱਲ ਦਾ ਜਵਾਬ ਬਾਅਦ ਚ ਦਊਂਗਾ, ਇੱਕ ਕੰਮ ਕਰ, ਉਹ ਦੇਖ ਕਿੰਨੇ ਫੁੱਲ ਲੱਗੇ ਨੇ ਇੱਕੋ ਲਾਈਨ ਦੇ ਵਿੱਚ, ਤੂੰ ਜਾ ਤੇ ਉਹ ਉਹ ਲਾਈਨ ਦੇ ਵਿੱਚ ਜਿੰਨੇ ਵੀ ਫੁੱਲ ਨੇ ਨਾ, ਬਹੁਤ ਲੰਬੀ ਲਾਈਨ ਆ, ਉਹਦੇ ਵਿੱਚੋਂ ਸਭ ਤੋਂ ਬੈਸਟ ਜਿਹੜਾ ਫੁੱਲ ਆ ਤੂੰ ਉਹ ਤੋੜ ਕੇ ਲੈ ਕੇ ਆਉਣਾ, ਇੱਕ ਸ਼ਰਤ ਨਾਲ ਆ, ਜਿਹੜਾ ਤੂੰ ਫੁੱਲ ਕ੍ਰਾਸ ਕਰ ਗਿਆ ਵਾਪਸ ਪਿੱਛੇ ਨਹੀਂ ਮੁੜ ਸਕਦਾ, ਤੂੰ ਅੱਗੇ ਅੱਗੇ ਹੀ ਜਾਏਗਾ, ਪਿੱਛਿਓਂ ਫੁੱਲ ਨਹੀਂ ਤੋੜ ਸਕਦਾ ਦੁਬਾਰਾ। ਉਹ ਕਹਿੰਦਾ ਜੀ ਠੀਕ ਆ, ਆਪਣੇ ਪਿਓ ਦਾ ਕਹਿਣਾ ਮੰਨਦਾ ਤੇ ਚਲਾ ਜਾਂਦਾ। ਦੇਖਦਾ ਬੜੇ ਸੋਹਣੇ ਸੋਹਣੇ ਫੁੱਲ ਉਹਦੀਆਂ ਅੱਖਾਂ ਦੇ ਸਾਹਮਣੇ ਸੀਗੇ। ਉਹ ਤੁਰਨਾ ਸ਼ੁਰੂ ਕਰਦਾ, ਅੱਗੇ ਜਾਈ ਜਾਂਦਾ ਜਾਈ ਜਾਂਦਾ ਤੇ ਉਹ ਹਰ ਫੁੱਲ ਨੂੰ ਛੱਡੀ ਜਾਂਦਾ ਇਹ ਸੋਚ ਕੇ ਕਿ ਅੱਗੇ ਜਾ ਕੇ ਲਾਈਨ ਬਹੁਤ ਲੰਬੀ ਆ, ਵੀ ਅੱਗੇ ਜਾ ਕੇ ਹੋਰ ਵਧੀਆ ਫੁੱਲ ਕੋਈ ਆਜੂ ਉਹ ਤੋੜਾਂਗੇ। ਚਲੋ ਜੀ, ਕਰਦਾ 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 ਇਹੀ ਸੋਚਦਾ ਕਾਫੀ ਅੱਗੇ ਪਹੁੰਚ ਜਾਂਦਾ, ਸੋਹਣੇ ਸੋਹਣੇ ਫੁੱਲਾਂ ਨੂੰ ਇਗਨੋਰ ਕਰੀ ਜਾਂਦਾ, ਤੋੜਦਾ ਨਹੀਂ, ਛੱਡੀ ਜਾਂਦਾ। ਉਹ ਇਸੇ ਲਾਲਚ ਦੇ ਵਿੱਚ ਐਂਡ ਤੇ ਪਹੁੰਚ ਜਾਂਦਾ ਜਿੱਥੇ ਉਹ ਲਾਈਨ ਖਤਮ ਹੋਣ ਵਾਲੀ ਹੁੰਦੀ ਆ। ਉੱਥੇ ਜਾ ਕੇ ਦੇਖਦਾ ਵੀ ਜਿਹੜੇ ਫੁੱਲ ਸੀਗੇ ਉਹ ਸਾਰੇ ਤਕਰੀਬਨ ਮੁਰਝਾਏ ਹੋਏ ਸੀਗੇ, ਕੋਈ ਵਧੀਆ ਫੁੱਲ ਨਹੀਂ ਸੀ ਉਹਨਾਂ ਦੇ ਵਿੱਚ। ਹੁਣ ਉਹ ਲੱਭ ਰਿਹਾ ਵੀ ਸ਼ਾਇਦ ਅੱਗੇ ਕੋਈ ਫੁੱਲ ਹੋਰ ਮਿਲ ਜੇ, ਉਹਨੂੰ ਨਹੀਂ ਲੱਭਦਾ। ਉਹਨੂੰ ਅੱਕ ਕੇ ਹਾਰ ਕੇ ਉਹ ਮੁਰਝਾਏ ਫੁੱਲਾਂ ਦੇ ਵਿੱਚੋਂ ਹੀ ਇੱਕ ਸੋਹਣਾ ਫੁੱਲ ਆ ਜਿਹੜਾ ਜਿਹੜਾ ਉਹਨੂੰ ਲੱਗਦਾ ਉਹ ਤੋੜ ਕੇ ਲੈ ਕੇ ਆਉਣਾ ਪੈਂਦਾ। ਆਪਣੇ ਪਿਓ ਦੇ ਕੋਲ ਜਦੋਂ ਉਹ ਫੁੱਲ ਲੈ ਕੇ ਆਉਂਦਾ ਤਾਂ ਉਹ ਸਾਰੀ ਗੱਲ ਦੱਸਦਾ ਵੀ ਫੁੱਲ ਤਾਂ ਹੋਰ ਵੀ ਬੜੇ ਸੋਹਣੇ ਸੋਹਣੇ ਸੀ, ਪਰ ਮੈਂ ਲਾਲਚ ਦੇ ਵਿੱਚ ਲਾਈਨ ਛੱਡੀ ਗਿਆ ਤੇ ਅੱਗੇ ਜਾ ਕੇ ਮੈਨੂੰ ਮੁਰਝਾਇਆ ਫੁੱਲ ਤੋੜਨਾ ਪੈ ਗਿਆ। ਉਹਦਾ ਪਿਓ ਕਹਿੰਦਾ ਤੇਰੀ ਗੱਲ ਦਾ ਜਵਾਬ ਤੈਨੂੰ ਮਿਲ ਗਿਆ ਕਿ ਕੀ ਆ। ਜਵਾਬ ਇਹੀ ਆ ਕਿ ਆਪਾਂ ਆਪਣੀ ਜ਼ਿੰਦਗੀ ਦੇ ਛੋਟੇ-ਛੋਟੇ ਜਿਹੜੇ ਪੜਾਅ ਆਉਂਦੇ ਨੇ ਨਾ, ਉਹਨਾਂ ਨੂੰ ਇੰਜੋਏ ਨਹੀਂ ਕਰਦੇ, ਇਹ ਸੋਚ ਕੇ ਕਿ ਅੱਗੇ ਸਾਡੇ ਲਈ ਕੁਝ ਵੱਡਾ ਆਊਗਾ, ਅੱਗੇ ਖੁਸ਼ੀਆਂ ਹੋਰ ਆਉਣਗੀਆਂ। ਉਹਦੇ ਵਿੱਚ ਜੋ ਸਾਡੇ ਸਾਹਮਣੇ ਖੁਸ਼ੀਆਂ ਛੋਟੀਆਂ-ਛੋਟੀਆਂ ਹੁੰਦੀਆਂ ਨੇ ਨਾ, ਆਪਾਂ ਉਹਨਾਂ ਨੂੰ ਇੰਜੋਏ ਨਹੀਂ ਕਰਦੇ, ਉਹਨਾਂ ਨੂੰ ਆਪਾਂ ਇਗਨੋਰ ਕਰਦੇ ਹਾਂ। ਇੱਦਾਂ ਹੀ ਕਰਦੇ ਹਾਂ ਨਾ ਸਾਰੀ ਜ਼ਿੰਦਗੀ ਦੇ ਵਿੱਚ। ਕਾਮਯਾਬੀ ਵੱਡੀ ਚਾਹੀਦੀ ਆ ਸਾਨੂੰ, ਛੋਟੀਆਂ-ਛੋਟੀਆਂ ਕਾਮਯਾਬੀਆਂ ਨੂੰ ਅਸੀਂ ਕੁਛ ਵੀ ਨਹੀਂ ਸਮਝਦੇ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਛੋਟੀ ਜਿਹੀ ਕਾਮਯਾਬੀ ਸਾਨੂੰ ਮਿਲ ਵੀ ਗਈ, ਉਹਨੂੰ ਵੀ ਅਸੀਂ ਮਾਣਨਾ ਵਾ, ਉਹਦੀ ਵੀ ਖੁਸ਼ੀ ਮਨਾਉਣੀ ਆ, ਉਹਦਾ ਵੀ ਜਸ਼ਨ ਮਨਾਉਣਾ। ਨਹੀਂ, ਸਾਨੂੰ ਕੁਝ ਵੱਡਾ ਚਾਹੀਦਾ। ਸਾਨੂੰ ਹਮੇਸ਼ਾ ਕੁਝ ਇਹੀ ਲਾਲਚ ਰਹਿੰਦਾ ਵੱਡਾ ਅਚੀਵ ਕਰਾਂਗੇ ਉਦੋਂ ਹੀ ਅਸੀਂ ਖੁਸ਼ ਹੋਵਾਂਗੇ, ਜਾਂ ਉਹ ਚੀਜ਼ ਸਾਨੂੰ ਜਦੋਂ ਮਿਲੂਗੀ ਸਾਡੀ ਜ਼ਿੰਦਗੀ 'ਚ ਉਦੋਂ ਖੁਸ਼ ਆਊਗੀ। ਤੇ ਉਹਦੇ ਚੱਕਰ ਦੇ ਵਿੱਚ ਛੋਟੀਆਂ-ਛੋਟੀਆਂ ਪ੍ਰਾਪਤੀਆਂ ਸਾਡੀਆਂ, ਛੋਟੀਆਂ-ਛੋਟੀਆਂ ਖੁਸ਼ੀਆਂ ਜੋ ਜ਼ਿੰਦਗੀ ਹਰ ਮੋੜ 'ਤੇ ਸਾਨੂੰ ਦਿੰਦੀ ਆ, ਮੌਕੇ ਦਿੰਦੀ ਆ, ਉਹ ਅਸੀਂ ਮਿਸ ਕਰ ਦਿੰਦੇ ਹਾਂ। ਸੋ ਦੋਸਤੋ, ਇਹ ਹਮੇਸ਼ਾ ਖਿਆਲ ਰੱਖਿਓ, ਆਪਣੇ ਅੱਜ ਨੂੰ ਜੀਓ, ਅੱਜ ਜੋ ਤੁਹਾਡੇ ਕੋਲ ਆ ਉਹੀ ਬੈਸਟ ਆ, ਕੱਲ੍ਹ ਨੂੰ ਪਤਾ ਨਹੀਂ ਕੀ ਹੋਣਾ ਕੀ ਨਹੀਂ ਹੋਣਾ। ਸੋ ਜੋ ਵੀ ਤੁਹਾਨੂੰ ਮੌਕਾ ਬਣਦਾ ਅੱਜ ਇੰਜੋਏ ਕਰਨ ਦਾ, ਜ਼ਿੰਦਗੀ ਨੂੰ ਮਾਣਨ ਦਾ, ਜ਼ਰੂਰ ਮਾਣਿਆ ਕਰੋ। ਛੋਟੀਆਂ-ਛੋਟੀਆਂ ਖੁਸ਼ੀਆਂ ਹੀ ਵੱਡੀਆਂ ਬਣਦੀਆਂ ਨੇ, ਹਰ ਪਲ ਨੂੰ ਜਿਉਣਾ ਸਿੱਖੋ। ਬਹੁਤ ਬਹੁਤ ਧੰਨਵਾਦ ਜੀ। ਮਿਲਦਾ ਅਗਲੀ ਵੀਡੀਓ 'ਚ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ ਬਹੁਤ ਜਲਦੀ।